ਤਸਵੀਰਾਂ ਦਿਖਾ ਰਹੇ ਹਾਂ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਹੈਰਾਨ ਪਰੇਸ਼ਾਨ ਹੋ ਜਾਓਗੇ, ਕਿਉਂਕਿ ਇਹ ਇੱਕ ਵਾਰ ਨਹੀਂ ਤਿੰਨ ਵਾਰ ਅਜਿਹਾ ਹਾਦਸਾ ਹੈ ਜਿਹੜਾ ਵਾਪਰ ਚੁੱਕਿਆ ਹੈ। ਹਾਦਸਾ ਵੀ ਕਹਿੰਦੇ ਇਸ ਤਰ੍ਹਾਂ ਵਾਪਰਦਾ ਹੈ ਕਿ Same ਤਰੀਕ, Same ਡੇ, Same ਸਮਾਂ ਹੁੰਦਾ ਹੈ। ਸ਼ੈੱਡ ਸੀਗਾ ਉਹ ਤੋੜ ਦਿੱਤੇ ਗਏ ਨੇ, ਇੱਥੇ ਤੂਤ ਖੜਾ ਸੀਗਾ ਉਹ ਪੱਟਤਾ, ਅੱਗੇ ਇੱਕ ਦਰਖਤ ਸੀਗਾ ਉਹ ਪੱਟਤਾ, ਵਿਚਾਲੇ ਦੀ ਗੱਡੀ ਹੁੰਦੀ ਹੋਈ ਵਿਚਕਾਰ ਇਹ ਦੁਕਾਨਾਂ ਦੇ ਵਿੱਚ ਲੱਗਦੀ ਹੋਈ ਅੱਗੇ ਤੱਕ ਨੁਕਸਾਨ ਕਰਦੀ ਗਈ ਆ।
ਹਾਂਜੀ, ਇਹ ਮਹੀਨੇ 'ਚ ਤਿੰਨ ਤਿੰਨ ਮਹੀਨਿਆਂ 'ਚ ਤਿੰਨ ਹਾਦਸੇ ਹੋ ਚੁੱਕੇ ਨੇ ਜੀ। ਲਾਸਟ ਮਹੀਨੇ ਦੇ ਸ਼ਨੀਵਾਰ ਨੂੰ ਹਾਦਸਾ ਹੁੰਦਾ ਹੈ, ਲੈ ਕੇ ਇੱਕ ਤੋਂ ਡੇਢ ਦੋ ਦੇ ਵਿੱਚ ਵਿੱਚ ਹੁੰਦਾ, ਰਾਤ ਰਾਤ ਦੇ ਸਮੇਂ ਜੀ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, ਸਾਰਾ ਸੈੱਟ ਤੋੜਤਾ, ਅੰਦਰ ਪਿੱਲਰ ਤੋੜਤਾ ਜੀ। ਆ ਮੇਰੇ ਨਾਲ ਗੁਆਂਢੀਆਂ ਦਾ ਵੀ ਸੈੱਟ ਸਾਰਾ ਤੋੜਤਾ ਜੀ।
ਤੂਤ ਖੜਾ ਸੀਗਾ ਇੱਕ
ਡੇਢ ਦੋ ਫੁੱਟ ਦਾ ਸੀਗਾ ਜੀ, ਪੂਰਾ ਮੋਟਾ।
ਹਾਂ, ਉਹ ਪੱਟ ਦਿੱਤਾ। ਹਾਂਜੀ,
ਤੁਸੀਂ ਇੰਨੀ ਸਪੀਡ ਨਾਲ ਸੀਗੀ, ਉਹ ਵੀ ਦੋ ਦਰਖਤ ਪੱਟੇ ਨੇ ਜੀ।
ਵੀ ਇਹਦਾ ਕੋਈ ਨਾ ਕੋਈ ਪ੍ਰਸ਼ਾਸਨ ਨੂੰ ਹੱਲ ਕਰਨਾ ਚਾਹੀਦਾ, ਜਾਂ ਤਾਂ ਬਾਜ਼ਾਰ 'ਚ ਸਪੀਡ ਬ੍ਰੇਕਰ ਬਣਨੇ ਚਾਹੀਦੇ ਨੇ ਜੀ। ਵੀ ਰਾਤ ਇਹ ਸੌ ਤੋਂ ਉੱਪਰ ਦੇ ਸਪੀਡ ਦੀ ਗੱਡੀ ਤੀ ਜੀ ਜਦੋਂ ਇਹ ਲੱਗੀ ਆ।
ਕਿਹੜੀ ਗੱਡੀ ਕਿਹੜੀ ਸੀਗੀ ਜੀ?
ਗੱਡੀ ਇਹ ਮਰਸਰੀ ਗੱਡੀ ਸੀ ਜੀ।
ਅੱਛਾ।
ਚਾਰ ਮੁੰਡੇ ਸੀ ਜੀ ਉਹਦੇ ਵਿੱਚ।
ਹਾਂ,
ਇਹ ਨਹੀਂ ਪਤਾ, ਰੱਬ ਜਾਣਦਾ, ਮਾੜਾ ਮੋਟਾ ਨਸ਼ਾ ਪੱਤਾ ਵੀ ਕਰਿਆ ਹੋਇਆ ਹੋਵੇਗਾ ਜੀ ਉਹਨਾਂ ਦਾ, ਪਰ ਉਹਨਾਂ ਦੇ ਕੋਈ ਸੱਟ ਨਹੀਂ ਲੱਗੀ ਜੀ।
ਪਰਮਾਤਮਾ ਦੀ ਇੰਨੀ ਸੁੱਖ ਹੈ ਵੀ ਕੋਈ ਜੀ ਨਹੀਂ, ਹਰ ਇੱਕ ਪਾਸੇ ਬਚਾਅ ਹੋ ਜਾਂਦਾ, ਪਰ ਵਾਰਦਾਤ ਇਹੋ ਜਿਹੀ ਹੁੰਦੀ ਹੈ ਜਿਹੜੀ ਦੇਖੀ ਨਹੀਂ ਜਾ ਸਕਦੀ। ਵੀ ਇਹ ਦੇਖੋ, ਅੱਜ ਕੱਲ੍ਹ ਲਾ ਲਓ ਬੇ- ਬੇਟੇ ਦਾ ਸਾਡੇ ਦਾ ਘੱਟੋ ਘੱਟ ਵੀ ਛੇ ਸੱਤ ਲੱਖ ਦਾ ਨੁਕਸਾਨ ਹੋ ਗਿਆ, ਪਰ ਜੀਆਂ ਦੀ ਸੁੱਖ ਰਹਿ ਗਈ। ਉਹ ਤੋਂ ਬਾਅਦ ਉਹ ਫੇਰ ਹੋਇਆ, ਉਹਦੇ ਟੈਂਕਰ ਵੜਿਆ, ਫੇਰ ਉੱਥੇ ਹੀ ਲੱਗਿਆ ਆ। ਹੁਣ ਲਾ ਲਓ ਤਕਰੀਬਨ ਜਿੰਨਾ ਵੀ ਐਸਟੀਮੇਟ ਹੋਊਗਾ ਉਹ ਚਲੋ ਪਾਰਟੀ ਦੇ ਜੂਗੀ।
ਸਤਿ ਸ਼੍ਰੀ ਅਕਾਲ ਜੀ, ਤੁਸੀਂ Punjabi lok channel ਦੇਖ ਰਹੇ ਹੋ, ਮੈਂ ਮਨਵਿੰਦਰ ਸਿੰਘ ਟਿਵਾਣਾ। ਇਸ ਸਮੇਂ ਨਾਭਾ ਦੀ ਸਬ ਤਹਿਸੀਲ ਭਾਦਸੋਂ ਵਿੱਚ ਮੌਜੂਦ ਹਾਂ। ਭਾਦਸੋਂ ਵਿੱਚ ਤੁਹਾਨੂੰ ਇੱਕ ਅਜਿਹੀਆਂ ਤਸਵੀਰਾਂ ਦਿਖਾ ਰਹੇ ਹਾਂ ਜਿਨ੍ਹਾਂ ਨੂੰ ਦੇਖ ਕੇ ਤੁਸੀਂ ਹੈਰਾਨ ਪਰੇਸ਼ਾਨ ਹੋ ਜਾਓਗੇ, ਕਿਉਂਕਿ ਇਹ ਇੱਕ ਵਾਰ ਨਹੀਂ ਤਿੰਨ ਵਾਰ ਅਜਿਹਾ ਹਾਦਸਾ ਹੈ ਜਿਹੜਾ ਵਾਪਰ ਚੁੱਕਿਆ ਹੈ। ਹਾਦਸਾ ਵੀ ਕਹਿੰਦੇ ਇਸ ਤਰ੍ਹਾਂ ਵਾਪਰਦਾ ਹੈ ਕਿ Same ਤਰੀਕ, Same ਡੇ, Same ਸਮਾਂ ਹੁੰਦਾ ਹੈ। ਸੋ ਇਦਾਂ ਕਿਹਾ ਜਾ ਰਿਹਾ ਲੋਕਾਂ ਵੱਲੋਂ ਪਹਿਲਾਂ ਵੀ ਦੋ ਵਾਰ ਇਹ ਹਾਦਸਾ ਵਾਪਰ ਚੁੱਕਿਆ ਹੈ। ਇੱਧਰੋਂ ਨਾਭਾ ਸਾਈਡ ਤੋਂ ਤੇਜ਼ ਰਫ਼ਤਾਰ ਗੱਡੀਆਂ ਆਉਂਦੀਆਂ ਨੇ, ਦੋ ਵਾਰ ਤਾਂ ਇਹ ਦੁਕਾਨਾਂ ਦਾ ਨੁਕਸਾਨ ਆ ਜਿਹੜਾ ਕਰ ਚੁੱਕੀਆਂ ਨੇ ਗੱਡੀਆਂ। ਇੱਕ ਵਾਰ ਫੇਰ ਅੱਜ ਜਿਹੜਾ ਤੁਸੀਂ ਦੇਖ ਰਹੇ ਹੋ ਵੱਡਾ ਨੁਕਸਾਨ ਆ ਜਿਹੜਾ ਭਾਦਸੋਂ ਚ ਹੋਇਆ ਏ। ਹਾਲਾਂਕਿ ਦੁਕਾਨਾਂ ਦੇ ਅੰਦਰ ਸ਼ਟਰ ਤਾਂ ਟੁੱਟ ਗਏ ਨੇ ਪਰ ਅੰਦਰ ਨੁਕਸਾਨ ਨਹੀਂ ਹੋਇਆ। ਮੂਹਰੇ ਜਿਹੜਾ ਸ਼ੈੱਡ ਸੀਗਾ ਉਹ ਤੋੜ ਦਿੱਤੇ ਗਏ ਨੇ, ਇੱਥੇ ਤੂਤ ਖੜਾ ਸੀਗਾ ਉਹ ਪੱਟਤਾ, ਅੱਗੇ ਇੱਕ ਦਰਖਤ ਸੀਗਾ ਉਹ ਪੱਟਤਾ, ਵਿਚਾਲੇ ਦੀ ਗੱਡੀ ਹੁੰਦੀ ਹੋਈ ਵਿਚਕਾਰ ਇਹ ਦੁਕਾਨਾਂ ਦੇ ਵਿੱਚ ਲੱਗਦੀ ਹੋਈ ਅੱਗੇ ਤੱਕ ਨੁਕਸਾਨ ਕਰਦੀ ਗਈ ਆ। ਸੋ ਗੱਲਬਾਤ ਕਰਾਂਗੇ ਇੱਥੇ ਦੁਕਾਨਦਾਰ ਨੇ ਜਿਹੜੇ, ਉਹਨਾਂ ਨਾਲ ਕਿਸ ਤਰ੍ਹਾਂ ਹੋਇਆ, ਕੀ ਗੱਲ ਹੈ, ਇਹ ਸਾਰੀ ਸਮਝਣ ਦੀ ਕੋਸ਼ਿਸ਼ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ?
ਮੇਰਾ ਅਸ਼ੋਕ ਕੁਮਾਰ ਹੈ ਜੀ।
ਅਸ਼ੋਕ ਕੁਮਾਰ ਜੀ, ਕੀ ਹਾਦਸਾ ਕਿਸ ਤਰ੍ਹਾਂ ਹੋਇਆ ਜੀ? ਲੋਕ ਕਹਿ ਰਹੇ ਨੇ ਕਿ Same ਡੇ, Same ਦਿਨ, Same ਟਾਈਮ ਤੇ ਪਹਿਲਾਂ ਵੀ ਦੋ ਵਾਰ ਹੋ ਚੁੱਕੇ ਸੀ, ਤੀਜੀ ਵਾਰ ਫਿਰ ਹੋ ਗਿਆ।
ਹਾਂਜੀ, ਇਹ ਮਹੀਨੇ 'ਚ ਤਿੰਨ ਤਿੰਨ ਮਹੀਨਿਆਂ 'ਚ ਤਿੰਨ ਹਾਦਸੇ ਹੋ ਚੁੱਕੇ ਨੇ ਜੀ।
ਜੀ।
ਲਾਸਟ ਮਹੀਨੇ ਦੇ ਸ਼ਨੀਵਾਰ ਨੂੰ ਹਾਦਸਾ ਹੁੰਦਾ ਹੈ, ਲੈ ਕੇ ਇੱਕ ਤੋਂ ਡੇਢ ਦੋ ਦੇ ਵਿੱਚ ਵਿੱਚ ਹੁੰਦਾ ਰਾਤ ਰਾਤ ਦੇ ਸਮੇਂ ਜੀ।
ਹੂੰ ਹੂੰ
ਪਹਿਲਾਂ ਮੇਰੇ ਨਾਲ ਨਜ਼ਦੀਕ ਦੁਕਾਨਾਂ 'ਚ ਦੋ ਵਾਰ ਉਹਦੇ ਹਾਦਸਾ ਹੋਇਆ ਜੀ ਦੋ ਮਹੀਨਿਆਂ 'ਚ, ਹੁਣ ਆਹ ਤੀਜਾ ਚਾਂਸ ਮੇਰੀ ਦੁਕਾਨ ਤੇ ਹੋਇਆ ਜੀ।
ਹਾਂ
ਰਾਤ ਇਹ ਸਵਾ ਇੱਕ ਡੇਢ ਵਜੇ ਦੇ ਵਿੱਚ ਵਿੱਚ ਹਾਦਸਾ ਹੋਇਆ ਜੀ।
ਹੂੰ
ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਜੀ, ਸਾਰਾ ਸੈੱਟ ਤੋੜਤਾ, ਅੰਦਰ ਪਿੱਲਰ ਤੋੜਤਾ ਜੀ। ਆ ਮੇਰੇ ਨਾਲ ਗੁਆਂਢੀਆਂ ਦਾ ਵੀ ਸੈੱਟ ਸਾਰਾ ਤੋੜਤਾ ਜੀ। ਵੀ ਇਹਦਾ ਕੋਈ ਨਾ ਕੋਈ ਇਸ ਪ੍ਰਸ਼ਾਸਨ ਨੂੰ ਹੱਲ ਕਰਨਾ ਚਾਹੀਦਾ, ਜਾਂ ਤਾਂ ਬਾਜ਼ਾਰ 'ਚ ਸਪੀਡ ਬ੍ਰੇਕਰ ਬਣਨੇ ਚਾਹੀਦੇ ਨੇ ਜੀ।
ਕਾਰਨ ਕੀ ਹੈ ਜੀ, ਕਿਉਂ ਹਾਦਸੇ ਹੋ ਰਹੇ ਨੇ? ਕਾਰਨ ਕੀ ਮੰਨਦੇ ਹੋ? ਕਿਉਂਕਿ ਕੁਦਰਤ ਦਾ ਇਹ ਦੇਖ ਲਈਏ ਸਿਸਟਮ ਜਾਂ ਕੋਈ ਇਨਸਾਨੀ ਤੌਰ ਤੇ ਹੋ ਰਹੇ ਨੇ?
ਇਹ ਤਾਂ ਜੀ ਅਸਲ ਰੋਡ ਜ਼ਿਆਦਾ ਵਧੀਆ ਬਣੀ ਵੀ ਆ, ਰਾਤ ਨੂੰ ਪਤਾ ਨਹੀਂ ਲੱਗਦਾ ਜੀ ਵੀ ਸਪੀਡ ਦਾ ਗੱਡੀਆਂ ਦੀ ਦਾ, ਇੰਨੀ ਤੇਜ਼ ਸਪੀਡ ਨਾਲ ਗੱਡੀਆਂ ਆਉਂਦੀਆਂ ਨੇ ਵੀ ਰਾਤ ਇਹ ਸੌ ਤੋਂ ਉੱਪਰ ਦੇ ਸਪੀਡ ਦੀ ਗੱਡੀ ਤੀ ਜੀ ਜਦੋਂ ਇਹ ਲੱਗੀ ਆ।
ਹੂੰ ਕਿਹੜੀ ਗੱਡੀ ਕਿਹੜੀ ਸੀਗੀ ਜੀ?
ਗੱਡੀ ਇਹ ਮਰਸਰੀ ਗੱਡੀ ਸੀ ਜੀ।
ਅੱਛਾ ਜੀ।
ਹਾਂਜੀ, ਚਾਰ ਮੁੰਡੇ ਸੀ ਜੀ ਉਹਦੇ ਵਿੱਚ।
ਹਾਂ
ਇਹ ਨਹੀਂ ਪਤਾ, ਰੱਬ ਜਾਣਦਾ ਮਾੜਾ ਮੋਟਾ ਨਸ਼ਾ ਪੱਤਾ ਵੀ ਕਰਿਆ ਹੋਇਆ ਹੋਵੇਗਾ ਜੀ ਉਹਨਾਂ ਦਾ, ਪਰ ਉਹਨਾਂ ਦੇ ਕੋਈ ਸੱਟ ਨਹੀਂ ਲੱਗੀ ਜੀ।
ਹੂੰ ਅੱਛਾ ਜੀ।
ਏਅਰ ਬੈਗ ਖੁੱਲ੍ਹ ਗਏ ਨੇ ਗੱਡੀ ਦੇ। ਪਹਿਲਾਂ ਤਾਂ ਕਾਫੀ ਮੋਟਾ ਦਰਖਤ ਪ- ਪੇੜ ਪੱਟਿਆ ਜੀ, ਉਹਦੇ ਵਿੱਚ ਲੱਗੀ ਗੱਡੀ।
ਹੂੰ
ਫਿਰ ਉਸ ਤੋਂ ਬਾਅਦ ਆ ਕੇ ਸਾਡੇ ਸੈੱਡ ਹੇਠਾਂ ਵੜੀ ਹੈ, ਸਾਡਾ ਸੈੱਡ ਨੀਚੇ ਸਿੱਟਤਾ ਜੀ ਸਾਰਾ।
ਸ਼ਟਰ ਵੀ ਤੋੜਿਆ ਵਾ ਜੀ?
ਸ਼ਟਰ ਵੀ ਤੋੜਿਆ ਹੋਇਆ ਜੀ, ਇੱਕ ਕਾਰਨਰ ਵੀ ਤੋੜਿਆ ਹੋਇਆ ਦੁਕਾਨ ਦਾ।
ਅੱਛਾ ਜੀ, ਠੀਕ ਹੈ।
ਹਾਂਜੀ।
ਤੇ ਜ਼ਿਆਦਾਤਰ ਇਹੀ ਜਗ੍ਹਾ ਤੇ ਹੋ ਰਹੇ ਨੇ, ਰੋਡ ਤਾਂ ਜੀ ਹੋਰ ਵੀ ਹੈਗਾ, ਇਹ ਮੋੜ ਹੋਰ ਵੀ ਨੇ, ਇੱਥੇ ਕਿਉਂ ਇਹ ਰੋਡ ਤੇ ਕੋਈ ਜ਼ਿਆਦਾ ਦਿੱਕਤ ਆ ਵੀ ਰੋਡ ਜ਼ਿਆਦਾ ਮੋੜ ਵਾਲਾ ਹੈ?
ਹਾਂ, ਇਹ ਥੋੜਾ ਕਾਰਨਰ ਪੈਂਦਾ ਜੀ ਇੱਥੇ, ਮੋੜ ਪੈਂਦਾ ਥੋੜਾ ਜਿਹਾ, ਮੋੜ ਕਰਕੇ ਗੱਡੀ ਤੇਜ਼ ਆਉਂਦੀ ਹੈ ਜੀ, ਇੱਥੇ ਕੰਟਰੋਲ ਹੁੰਦੀ ਨਹੀਂ। ਬਹੁਤ ਹਾਈ ਸਪੀਡ ਤੇ ਗੱਡੀਆਂ ਆਉਂਦੀਆਂ ਨੇ ਜੀ। ਜੇ ਇੱਥੇ ਸਾਡੇ ਬਾਜ਼ਾਰ 'ਚ ਦੋ ਤਿੰਨ ਜਗ੍ਹਾ ਤੇ ਸਪੀਡ ਬ੍ਰੇਕਰ ਬਣ ਜਾਣ ਜੀ, ਉਹਦੇ ਨਾਲ ਗੱਡੀ ਥੋੜ੍ਹੀ ਜਿਹੀ ਰਫ਼ਤਾਰ ਵੀ ਸਹੀ ਨਾਲ ਆਊਗੀ, ਹਰ ਬਚਾਓ ਵੀ ਹੋਏਗਾ ਜੀ।
ਇਹ ਜੀ ਜਿਹੜੇ ਮੁੰਡੇ ਸੀਗੇ ਉਹ ਰਾਤ ਹੀ ਲੈ ਗਏ ਜੀ ਗੱਡੀ ਕਿੱਦਾਂ?
ਉਹ ਰਾਤ ਪਹਿਲਾਂ ਹਸਪੀਟਲ ਵਗ ਗਏ ਸੀ ਜੀ, ਉਸ ਤੋਂ ਬਾਅਦ ਆ ਕੇ ਉਹਨਾਂ ਨੇ ਸਾਨੂੰ ਕਰਤਾਰ ਕੰਬਾਈਨ ਵਾਲਿਆਂ ਤੋਂ ਫੋਨ ਕਰਵਾਇਆ ਵੀ ਗੱਡੀ ਦੇ ਦਿਓ ਜੀ, ਕੋਈ ਗੱਲ ਨਹੀਂ, ਜੋ ਕੋਈ ਨਫਾ ਨੁਕਸਾਨ ਹੋਇਆ, ਜੋ ਲੱਗੇਗਾ ਸਾਈਡਾਂ 'ਤੇ ਜਾਂ ਜੋ ਵੀ ਨੁਕਸਾਨ ਹੋਇਆ ਵੀ ਅਸੀਂ ਦੇ ਦੇਣ ਦੇ ਹੱਕ ਦਾ ਪਾਬੰਦ ਰਹਾਂਗੇ।
ਉਹਨਾਂ ਦੇ ਜਾਣਕਾਰ ਸੀਗੇ।
ਉਹਨਾਂ ਦੇ ਜਾਣਕਾਰ ਸੀ ਜੀ, ਉਹਨਾਂ ਦੀ ਕਰੇਨ ਆਈ, ਉਹ ਆਪਦੀ ਕਰੇਨ ਨਾਲ ਆਪਦੀ ਵਰਕਸ਼ਾਪ ਗੱਡੀ ਲੈ ਗਏ।
ਤੇ ਤੁਹਾਨੂੰ ਕਦੋਂ ਪਤਾ ਲੱਗਿਆ ਜੀ, ਕਿੱਦਾਂ ਪਤਾ ਲੱਗਿਆ ਕਿ ਰਹਿਸ ਇੱਥੇ ਆ?
ਨਾ, ਰਹਿائش ਸਾਡੀ ਇੱਥੇ ਨਹੀਂ ਜੀ, ਸਾਡੇ ਬੱਚੇ ਗਏ ਵੇ ਸੀ ਜੀ ਪਟਿਆਲੇ ਪਾਰਟੀ ਤੇ, ਉਹ ਜਦੋਂ ਆ ਕੇ ਉਹਨਾਂ ਨੇ ਡੇਢ ਵਜੇ ਦੇਖਿਆ, ਗੱਡੀ ਪੰਦਰਾਂ ਮਿੰਟ ਪਹਿਲਾਂ ਲੱਗ ਚੁੱਕੀ ਸੀ।
ਕੋਈ ਸੀਸੀਟੀਵੀ ਫੋਟੋ ਜੋ ਹੋਊਗੀ ਜੀ ਇਹਦੀ, ਕਿਉਂਕਿ ਲੋਕਾਂ ਨੂੰ ਵੀ ਪਤਾ ਲੱਗੇ ਵੀ ਕਾਰਨ ਕੀ ਆ, ਕਿਉਂ ਆ, ਪ੍ਰਸ਼ਾਸਨ ਦੇ ਵੀ ਧਿਆਨ ਚ ਆਵੇ ਇਹ ਗੱਲ।
ਸੀ ਸੀ ਸਾਡੇ ਤਾਂ ਜੋ ਲੱਗੇ ਵੇ ਸੀ ਜੀ ਬਾਹਰ ਸੈੱਡ ਹੇਠਾਂ ਤੋਂ, ਸਾਡਾ ਤਾਂ ਸੈੱਡ ਹੀ ਡਿੱਗ ਗਿਆ, ਇਹਦੇ ਇਹਦੇ ਤਾਂ ਪ- ਕੋਈ ਪਤਾ ਨਹੀਂ ਲੱਗਣਾ, ਸ਼ਾਇਦ ਆਂਢ ਗੁਆਂਢ ਚੋਂ ਸ਼ਾਇਦ ਪਤਾ ਲੱਗ ਸਕਦਾ ਜੀ ਇਹਦਾ।
ਹੂੰ ਜੀ ਜੀ। ਹੋਰ ਵੀ ਇੱਥੇ ਵੀਰ ਨੇ, ਗੱਲ ਕਰਾਂਗੇ ਡਾਕਟਰ ਸਾਹਿਬ ਨੇ। ਹਾਂਜੀ ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਫਤਿਹ ਅਰਜ ਕਰਦੇ ਹਾਂ ਜੀ, ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਸ ਤਰ੍ਹਾਂ ਦੇਖਦੇ ਹੋ ਜੀ, ਉਹੀ ਦਿਨ ਕਹਿੰਦੇ Same ਦਿਨ Same ਤਰੀਕ ਤੇ Same ਸਮੇਂ ਤੇ ਮਹੀ ਤਿੰਨ ਮਹੀਨੇ 'ਚ ਤਿੰਨ ਹਾਦਸੇ ਇਦਾਂ ਦੇ ਹੋ ਗਏ ਨੇ?
ਸਮਾਂ ਵੀ ਸਮਾਂ ਵੀ ਇੱਕ ਤਰ੍ਹਾਂ ਵਾਪਰ ਗਏ।
ਛੇ ਮਹੀਨੇ ਚ ਛੇ ਮਹੀਨੇ ਚ
ਇਹ ਪ੍ਰਸ਼ਾਸਨ ਦੀ ਉਹ ਨਲਾਇਕੀ ਗਿਣਾਂਗੇ ਅਸੀਂ ਤਾਂ। ਇਹਨਾਂ ਨੂੰ ਜਿਹੜੀ ਸੜਕ ਬਣਾਈ ਆ, ਸੜਕ ਦੇ ਉੱਤੇ ਪਿਛਲੇ ਪਾਸੇ ਕੋਈ ਸਪੀਡ ਘੱਟ ਕਰਨ ਵਾਸਤੇ ਕੋਈ ਨਾ ਕੋਈ ਬਣਾਉਣਾ ਚਾਹੀਦਾ ਇਹਨਾਂ ਨੂੰ।
ਮੰਡੀ ਕੋਲ
ਮੈਂ ਇੱਧਰ ਢੀਂਡਸਾ ਸਾਹਿਬ ਦੀ ਦੁਕਾਨ ਕੋਲ ਹੋਵੇ, ਪਰੇ ਹੋਵੇ, ਜਿਵੇਂ ਕਰਤਾਰਕਿਆਂ ਨੇ ਹੁਣ ਲਵਾਏ ਨੇ ਹੰਪ ਜੇ, ਓਕਣਾ ਦਾ ਹੰਪ ਜਿਹਾ ਕੋਈ ਬਣਨਾ ਚਾਹੀਦਾ ਜਿਹਨੂੰ ਸਪੀਡ ਵੀ ਘੱਟ ਹੋ ਜਾਵੇ, ਜਾਂਦੀਆਂ ਆਉਂਦੀਆਂ ਗੱਡੀਆਂ ਨੂੰ ਵੀ ਨੁਕਸਾਨ ਨਾ ਹੋਵੇ। ਅਸੀਂ ਤਾਂ ਇਹ ਸੋਚਦੇ ਆ। ਇਹ ਸਾਡਾ ਤਾਂ ਹਲੇ ਘੱਟ ਹੋਇਆ ਆ, ਮੇਰੇ ਭਰਾ ਦਾ ਭਤੀਜੇ ਦਾ ਵੱਧ ਹੋ ਗਿਆ।
ਤੁਹਾਡਾ ਕਿੰਨਾ ਕੁ ਨੁਕਸਾਨ ਹੋ ਗਿਆ ਜੀ? ਹਾਂਜੀ, ਕੀ ਨਾਮ ਹੈ ਜੀ?
ਪੂਰੀ ਬਰਤਨ ਸਟੋਰ ਤੋਂ ਬੋਲਦੇ ਹਾਂ। ਠੀਕ ਹੈ, ਚਲੋ ਮਾਲਕ ਦੀ ਕਿਰਪਾ ਰਹੀ, ਬਚਾਓ ਹੋ ਗਿਆ ਬੰਦਿਆਂ ਦਾ ਜੀ।
ਹੂੰ
ਠੀਕ ਹੈ ਨਾ? ਚਲੋ ਜੋ ਕੁਛ ਹੋਇਆ ਮਾਲਕ ਦੀ ਕਿਰਪਾ, ਸਾਰਿਆਂ ਦੇ ਬਚਾਓ ਰਹਿ ਗਿਆ, ਬੰਦਿਆਂ ਦਾ ਬਚਾਓ ਰਹਿ ਗਿਆ। ਚਲੋ ਜੋ ਕੁਛ ਹੋਣਾ ਕਹਿ ਗਏ।
ਇਹ ਹਾਦਸੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਕਿ Same ਡੇ Same ਤਰੀਕ ਇਦਾਂ ਕਿਹਾ ਜਾ ਰਿਹਾ ਹੈ?
ਸ਼ਰਾਬ ਪੀ ਕੇ ਗੱਡੀ ਚਲਾਉਂਦੇ ਨੇ ਜਿਹੜੇ, ਉਹਦੇ ਨਾਲ ਇਹ ਹਾਦਸੇ ਵਾਪਰਦੇ ਨੇ।
ਹੂੰ
ਨਵੇਂ ਸਾਲ ਦਾ ਕੋਈ ਉਹ ਕਰ ਰਹੇ ਨੇ, ਇੰਜੋਏ ਕਰ ਰਹੇ
ਇਹ ਇਹ ਗੱਡੀ ਨੂੰ ਸ਼ਰਾਬੀ ਡਰਾਈਵਰਾਂ ਨੂੰ ਰੋਕਣਾ ਚਾਹੀਦਾ ਗੌਰਮੈਂਟ ਨੂੰ, ਇਹ ਚੈੱਕ ਹੋਣਾ ਚਾਹੀਦਾ।
ਜੀ, ਤੁਸੀਂ ਕੀ ਕਹਿ ਰਹੇ ਸੀ ਜੀ?
ਨਹੀਂ। ਅਸੀਂ ਤਾਂ ਕਹਿੰਦੇ ਵੀ ਜਿਹੜਾ ਉਹ ਟਾਈਮ ਵਾਲੀ ਤਾਂ ਕੁਦਰਤ ਦੇ ਵੱਸ ਹੈ ਜੀ, ਬਾਕੀ ਜਿਹੜਾ ਵਕਤ ਹੈ ਜੀ ਉਹ ਕਿਸੇ ਤੋਂ ਟਲਦਾ ਨਹੀਂ ਹੈਗਾ ਜੀ। ਵੀ ਉਸ ਨੂੰ ਨਜ਼ਾਕਤ ਲੈ ਕੇ ਵੀ ਜਿਹੜੇ ਹੰਪ ਨੇ ਤਿੰਨ ਚਾਰ ਇੱਧਰ ਬਣਨੇ ਚਾਹੀਦੇ, ਤਿੰਨ ਚਾਰ ਉੱਧਰ ਬਣਨੇ ਚਾਹੀਦੇ, ਤਾਂ ਕਿ ਗੱਡੀ ਦੀ ਸਪੀਡ ਕੰਟਰੋਲ ਹੋ ਸਕੇ। ਜਿੰਨੇ ਵੀ ਹੁਣ ਟ੍ਰੈਫਿਕ ਬਹੁਤ ਤੇਜ਼ ਚੱਲਦੀ ਹੈ ਜੀ, ਉਹਨੂੰ ਕੋਈ ਕੰਟਰੋਲ ਕਰ, ਰਾਤ ਨੂੰ ਕੋਈ ਵੀ ਨਹੀਂ ਕੰਟਰੋਲ ਕਰਦਾ। ਸੜਕ ਦੇਖਦਾ ਹੀ ਮੋੜ ਦਾ ਪਤਾ ਲੱਗਦਾ, ਅਣਜਾਣ ਗੱਡੀ ਆਉਂਦੀ ਹੈ ਉਹਨੂੰ ਮੋੜ ਦਾ ਹੀ ਨਹੀਂ ਪਤਾ ਲੱਗਦਾ।
ਹੂੰ
ਇਸ ਕਰਕੇ ਹਾਦਸਾ ਮੇਰਾ ਖਿਆਲ ਛੇ ਮਹੀਨੇ ਸਾਡਾ ਤੀਹ ਹਾਦਸਾ।
ਹੁਣ ਤਾਂ ਹੁਣ ਤਾਂ ਲਾਈਟਾਂ ਵੀ ਲੱਗ ਗਈਆਂ ਨੇ ਜੀ, ਜਿਹੜੀਆਂ ਉਹ ਚਮਕਦੀਆਂ ਨੇ ਸੜਕ ਤੇ, ਫਲੈਕਟਰ ਵੀ ਲੱਗ ਗਏ ਨੇ।
ਉਹ ਉਹ ਤਾਂ ਜੀ ਲਾਈਟ ਦਿਖਦੀ ਹੈ ਜੀ, ਗੱਡੀ ਕੰਟਰੋਲ ਹੁੰਦੀ ਹੈ ਹੰਪ ਨਾਲ, ਜਾਂ ਗੱਡੀ ਇੱਕ ਪਹਿਲੇ ਹੰਪ ਤੋਂ ਹੋਊਗੀ, ਦੂਏ ਤੇ ਆਪੇ ਕੰਟਰੋਲ ਹੋ ਜੂ।
ਹੂੰ ਹੂੰ
ਲਾਈਟ ਤਾਂ ਜੀ ਸਾਰੀ ਨਾਭੇ ਤੋਂ ਲੈ ਕੇ ਪੂਰੀਆਂ ਲਾਈਟਾਂ ਨੇ, ਜੇ ਲਾਈਟ ਦੇ ਵਿੱਚ ਆਉਂਦਾ ਫਿਰ ਤਾਂ ਕੋਈ ਪ੍ਰੋਬਲਮ ਹੀ ਨਹੀਂ।
ਬਹੁਤ ਸਾਰੇ ਲੋਕ ਫਿਰ ਹੰਪ ਤੋਂ ਵੀ ਇਤਰਾਜ਼ ਕਰਦੇ ਨੇ ਜੀ।
ਉਹ ਫਿਰ ਜੀ ਉਹਦਾ ਤਾਂ ਕੋਈ ਹੱਲ ਨਹੀਂ ਹੈ ਜੀ, ਦੇਖੋ ਉਹਦਾ ਕੋਈ ਹੱਲ ਨਹੀਂ।
ਇਹ ਨੁਕਸਾਨ ਤਾਂ ਤਾਂ ਹੀ ਬਚ ਸਕਦਾ।
ਨੁਕਸਾਨ ਹਾਂ ਹਾਂ ਨੁਕਸਾਨ ਤਾਂ ਵੈਸੇ ਤਾਂ ਦੇਖੋ ਜਿਹੜਾ ਗੱਡੀ ਚਲਾਉਂਦਾ ਹੈ ਉਹੀ ਇੰਨਾ ਤੂੰ ਹੁੰਦਾ, ਉਹਨੂੰ ਕੁਝ ਨਹੀਂ ਸੋਚਦਾ ਹੈਗਾ ਜੀ। ਉਹ ਦੇਖੋ ਆਪਣੀ ਜਾਨ ਤਾਂ ਉਹਨੇ ਸੋਚ ਹੀ ਨਹੀਂ ਰੱਖੀ ਜਿਹੜੀ
ਇਹਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਕਹਿ ਰਹੇ ਨੇ Same ਡੇ Same ਤਰੀਕ Same ਸਮਾਂ, ਇਹਨੂੰ ਕੁਦਰਤ ਦੀ ਕੋਈ ਸਿਸਟਮ ਮੰਨਦੇ ਹੋ, ਕੀ ਮੰਨਦੇ ਹੋ?
ਉਹ ਬਸ। ਉਹ ਦੇਖੋ ਜੀ, ਜਿਵੇਂ ਸਿਆਣੇ ਕਹਿੰਦੇ ਕੋਈ ਕੁਦਰਤ ਦੀ ਕਰੋਪੀ ਹੈ, ਉਹੀ ਟਾਈਮ ਉਹੀ ਵਕਤ ਤੇ ਅੱਜ ਛੇ ਮਹੀਨਿਆਂ 'ਚ ਤੀਆ ਵਾਕਾ ਹੋ ਗਿਆ।
ਛੇ ਮਹੀਨੇ ਜਤੀ ਹੈ ਜੀ।
ਹਾਂ ਹਾਂ ਛੇ ਮਹੀਨਿਆਂ 'ਚ ਤੀਆ ਹੋ ਗਿਆ। ਪਰਮਾਤਮਾ ਦੀ ਇੰਨੀ ਸੁੱਖ ਹੈ ਵੀ ਕੋਈ ਜੀ ਨਹੀਂ, ਹਰ ਇੱਕ ਪਾਸੇ ਬਚਾਓ ਹੋ ਜਾਂਦਾ, ਪਰ ਵਾਰਦਾਤ ਇਹੋ ਜਿਹੀ ਹੁੰਦੀ ਹੈ ਜਿਹੜੀ ਦੇਖੀ ਨਹੀਂ ਜਾ ਸਕਦੀ।
ਹੂੰ
ਵੀ ਇਹ ਦੇਖੋ ਅੱਜ ਕੱਲ੍ਹ ਲੱਗਦਾ ਉਹ ਬੇਟੇ ਦਾ ਸਾਡੇ ਦਾ ਘੱਟੋ ਘੱਟ ਵੀ ਛੇ ਸੱਤ ਲੱਖ ਦਾ ਨੁਕਸਾਨ ਹੋ ਗਿਆ, ਪਰ ਜੀਆਂ ਦੀ ਸੁੱਖ ਰਹਿ ਗਈ। ਉਹ ਤੋਂ ਬਾਅਦ ਉਹ ਫੇਰ ਹੋਇਆ, ਉਹਦੇ ਟੈਂਕਰ ਵੜਿਆ, ਫੇਰ ਉੱਥੇ ਲੱਗਿਆ। ਆ ਹੁਣ ਲਾ ਲਓ ਤਕਰੀਬਨ ਜਿੰਨਾ ਵੀ ਐਸਟੀਮੇਟ ਹੋਊਗਾ ਉਹ ਚਲੋ ਪਾਰਟੀ ਦੇ ਜੂਗੀ, ਪਰ ਜੇ ਕੋਈ ਕੁਦਰਤੀ ਬੰਦਾ ਗਾਲਿਆ ਜਾਂਦਾ, ਉਹਦਾ ਹੱਥ ਨਹੀਂ ਆ ਸਕਦਾ।
ਇਹ ਇਹ ਤਾਂ ਨਹੀਂ ਜੀ ਕੋਈ ਕੁਦਰਤ ਮੈਸੇਜ ਦੇਣਾ ਚਾਹੁੰਦੀ ਹੋਵੇ, ਕੋਈ ਸੁਨੇਹਾ ਦੇਣਾ ਚਾਹੁੰਦੀ ਹੋਵੇ, ਅਸੀਂ ਸਮਝਦੇ ਨਹੀਂ, ਬਾਰ-ਬਾਰ ਇੱਥੇ ਹੀ ਹੋ ਰਿਹਾ ਏ, ਕੋਈ ਕੁਦਰਤ ਕੋਈ ਸਮਝਾਉਣਾ ਵੀ ਚਾਹੁੰਦੀ ਹੋਊ।
ਉਹ ਉਹ ਦੇਖੋ, ਉਹ ਹੁਣ ਕੋਈ ਪਿੰਡ ਵਾਲੇ ਪਤਵੰਤੇ ਸੱਜਣ ਇਕੱਠੇ ਹੋਣਗੇ, ਕੋਈ ਇੱਥੇ ਕੋਈ ਕੋਈ ਧਾਰਮਿਕ ਹੋਊਗਾ, ਹੋਵੇ ਕੋਈ ਚੀਜ਼, ਚਲੋ ਜਿਹਦੇ ਨਾਲ ਹਾਂ ਹਾਂ ਉਹ ਕੋਈ ਚੀਜ਼ ਦੀ ਕੋਈ ਮੰਨਤਾ ਹੁੰਦੀ ਆ, ਉਹ ਚੀਜ਼ ਟਲ ਜਾਵੇ, ਆਉਣ ਜਾਣ ਤੋਂ ਵੀ ਨਾ ਹੋਵੇ।
ਹੂੰ ਉਹ ਤੋਂ ਪਹਿਲਾਂ ਕੋਈ ਵੱਡਾ ਨੁਕਸਾਨ ਹੋ ਜੇ ਸਮਝ ਲੈਣਾ ਚਾਹੀਦਾ ਜੀ।
ਅੱਗੇ ਸਾਡੇ ਬਾਜ਼ਾਰ ਦੇ ਵਿੱਚ ਕੋਈ ਨਾ ਕੋਈ ਧਾਰਮਿਕ ਫੰਕਸ਼ਨ ਹੁੰਦਾ ਸੀ, ਕਦੇ ਜਗਰਾਤਾ ਹੋ ਗਿਆ, ਕਦੇ ਰਾਮਲੀਲਾ ਹੋ ਗਿਆ। ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਉਰੇ ਰਮਾਇਣ ਦਾ ਪਾਠ ਹੁੰਦਾ ਸੀ ਡੇਲੀ ਆਏ ਦੀਵਾਲੀ ਦੇ ਗੇੜਾਂ 'ਚ।
ਅੱਛਾ ਜੀ।
ਹਾਂ, ਅਸੀਂ ਛੋਟੇ ਛੋਟੇ ਸੀਗੇ, ਪੰਡਤ ਨੇ ਆਉਣਾ, ਉਹਨੇ ਆਨਾ ਆਨਾ ਪਾ ਕੇ ਲੈਣਾ, ਸਾਰਾ ਬਾਜ਼ਾਰ ਹੁੰਦਾ ਛੋਟਾ ਛੋਟਾ, ਦਸ ਵੀਹ ਰੁਪਈਏ ਇਕੱਠੇ ਹੁੰਦੇ ਸੀ, ਇਲਾਇਚੀ ਦਾਣਾ ਇਹਨਾਂ ਦੀ ਦੁਕਾਨ ਇਕੱਠੇ ਸੀ, ਇਹ ਆਪ ਦੇ ਦਿੰਦੇ ਸੀ ਬਾਈ ਤੱਕ।
ਹੂੰ
ਉੱਥੋਂ ਫਿਰ ਉਹ ਵਿਚਾਰੇ ਬੰਦੇ ਗੁਜ਼ਰ ਗਏ, ਫਿਰ ਜਗਰਾਤੇ ਦਾ ਚੱਲਣ ਲੱਗ ਗਿਆ। ਪੰਜ ਚਾਰ ਸਾਲ ਜਗਰਾਤਾ ਵੀ ਚੱਲਦਾ ਰਿਹਾ ਜੀ। ਹੁਣ ਮੇਰਾ ਖਿਆਲ ਸਾਡੇ ਮੇਰਾ ਖਿਆਲ ਚਾਰ ਪੰਜ ਸਾਲ ਤੋਂ ਜਗਰਾਤਾ ਵੀ।
ਹੂੰ ਜੀ ਜੀ।
ਆਹ ਰੈਂਪ ਦੀ ਤੁਸੀਂ ਰੈਂਪ ਦੀ ਕਹੋ ਸਰਕਾਰ ਨੂੰ, ਜਿੱਥੇ ਉਹਨਾਂ ਇੰਨਾ ਕੁਛ ਕਰ।
ਹਾਂਜੀ, ਨਮਸਕਾਰ ਬਾਬੂ ਜੀ, ਕਿਸ ਤਰ੍ਹਾਂ ਦੇਖ ਰਹੇ ਹੋ ਜੀ, ਤੀਜੀ ਵਾਰ ਇਹ ਨੁਕਸਾਨ ਆ ਜਿਹੜਾ ਵੱਡਾ ਹੋ ਗਿਆ, ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਸੀ ਜੇ ਕੋਈ ਇਨਸਾਨ ਹੁੰਦਾ ਇੱਥੇ।
ਬਿਲਕੁਲ ਜੀ, ਇਹ ਭਾਦਸੋਂ ਤੇ ਇਹ ਹਾਦਸਾ ਦੇਖ ਕੇ ਐਂ ਲੱਗਦਾ ਵੀ ਕੋਈ ਕਰੋਪੀ ਉਹ ਹੈ।
ਹੂੰ
ਛੇ ਮਹੀਨਿਆਂ 'ਚ ਤਿੰਨ ਵਾਰ, ਸਾਡਾ ਵਿੱਕੀ ਵੀਰ ਹੈ, ਉਹਦੇ ਤਾਂ ਤੀਸਰੀ ਵਾਰ ਅੱਜ ਨੁਕਸਾਨ ਹੈ।
ਹੂੰ
ਬੰਦੇ ਦਾ ਵੈਸੇ ਮਨੋਬਲ ਅੱਧਾ ਰਹਿ ਜਾਂਦਾ ਬਾਰ-ਬਾਰ ਇੱਕੋ ਗੱਲ ਹੋ ਜਾਣ ਤੇ। ਸਾਡੀ ਭਾਦਸੋਂ ਵਾਸੀਆਂ ਦੀ ਇਹ ਮੰਗ ਹੈ, ਜ਼ੋਰਦਾਰ ਮੰਗ ਹੈ ਵੀ ਦਾਣਾ ਮੰਡੀ ਦੇ ਪਹਿਲੇ ਗੇਟ ਤੋਂ ਲੈ ਕੇ ਬੱਸ ਸਟੈਂਡ ਤੱਕ ਤਿੰਨ ਚਾਰ ਰੈਂਪ ਜ਼ਰੂਰ ਬਣਾਏ ਜਾਣ, ਤਾਂ ਜੋ ਕਾਰਾਂ ਦੀ ਸਪੀਡ ਕੰਟਰੋਲ ਹੋ ਸਕੇ।
ਹੂੰ
ਸਾਡੇ ਕੋੜਾ ਜਨਰਲ ਸਟੋਰ ਦੇ ਅੱਗੇ ਜਿਹੜਾ ਮੋੜ ਹੈ, ਇਹ ਬਾਹਰਲੇ ਬੰਦੇ ਨੂੰ ਪਤਾ ਨਹੀਂ ਲੱਗਦਾ ਆ ਕੇ, ਉਹ ਰਾਤ ਨੂੰ ਆਪਣੀ ਫੁੱਲ ਸਪੀਡ ਤੇ ਆ ਰਿਹਾ ਹੁੰਦਾ, ਉਹ ਆ ਕੇ ਗੱਡੀ ਕੰਟਰੋਲ ਨਹੀਂ ਹੁੰਦੀ, ਸਿੱਧੀ ਆ ਕੇ ਦੁਕਾਨਾਂ 'ਚ ਲੱਗਦੀ ਹੈ। ਸਾਡੀ ਤਾਂ ਇਹੀ ਮੰਗ ਹੈ ਪ੍ਰਸ਼ਾਸਨ ਨੂੰ ਵੀ ਇੱਥੇ ਬਹੁਤ ਪਹਿਲ ਦੇ ਕੇ ਰੈਂਪਾਂ ਦੀ ਪ੍ਰਬੰਧ ਕਰਿਆ ਜਾਵੇ, ਤਾਂ ਜੋ ਗੱਡੀਆਂ ਦੀ ਸਪੀਡ ਕੰਟਰੋਲ ਹੋ ਸਕੇ।
ਜੀ ਜੀ, ਧੰਨਵਾਦ ਜੀ।
ਧੰਨਵਾਦ।
ਤੁਸੀਂ
ਰੈਂਪ ਵੀ ਚੌੜੇ ਚੌੜੇ ਲੱਗਣ ਲੱਗ ਗਏ ਨਾ ਜੀ, ਗੱਡੀ ਉਹਦਾ ਸਲੋ ਜਿਵੇਂ ਹੁਣ ਉਹ ਸੌਲੀ ਲੱਗਿਆ ਜੀ, ਬੜੇ ਬੜੇ ਰੈਂਪ ਲੱਗ ਜਾਣ, ਉਹਦੇ ਗੱਡੀ ਨੂੰ ਵੀ ਨੁਕਸਾਨ ਨਹੀਂ ਹੁੰਦਾ।
ਜਿਹੜੇ ਲਾਏ ਹੁੰਦੇ ਨੇ ਬਸ ਉਹਨੇ ਨਾਲੇ ਕੰਮ।
ਗੱਡੀ ਇੱਕ ਦੇਖ ਕੇ ਦੂਜੀ ਆਪੇ ਕੰਟਰੋਲ ਹੋ ਜਾਂਦੀ ਹੈ।
ਹੂੰ
ਬੜਾ ਉਹ ਛੋਟੇ ਸਟੈਂਪਾਂ 'ਚ ਤਾਂ ਹੋ ਜਾਂਦਾ, ਗੱਡੀ ਡੋਲ ਜਾਂਦੀ ਹੈ। ਜਿਹੜੇ ਬੜੇ ਲੱਗੇ ਨੇ, ਜਿਵੇਂ ਸੌਲੀ ਲੱਗਿਆ, ਉਹੋ ਜਿਹੇ ਦੋ ਦੋ ਲੱਗ ਜਾਣ, ਤਿੰਨ ਲੱਗ ਜਾਣ, ਗੱਡੀ ਇੰਨੇ 'ਚ ਫਰ ਵਾਲਾ ਗੇਅਰ ਬਦਲ ਤੋਂ ਆਟੋਮੈਟਿਕ ਖਲ ਹੋ ਜਾਂਦੀ ਹੈ।
ਜੀ ਜੀ। ਸੋ ਤੁਸੀਂ ਦੇਖ ਰਹੇ ਹੋ ਕਿਸ ਤਰ੍ਹਾਂ ਦੇ ਪਾਈਪ ਨੇ ਜਿਹੜੇ ਮੋਟੇ, ਉਹਨਾਂ ਨੂੰ ਦੂਰਾ ਕਰ ਦਿੱਤਾ ਗਿਆ ਏ। ਗੱਡੀ ਇਸ ਸਾਈਡ ਤੋਂ ਹੁੰਦੀ ਹੋਈ ਖੰਬੇ ਤੋਂ ਬਚ ਕੇ ਵਿਚਕਾਰ ਦੀ ਨਿਕਲ ਕੇ ਪਾਈਪ ਤੋੜਦੀ ਹੋਈ ਅੱਗੇ ਆਈ ਆ। ਵਿੱਕੀ ਵੀਰ ਖੜਾ ਏ, ਉਹਨਾਂ ਦੀ ਦੁਕਾਨ ਵੀਰ ਇੱਕ ਤੂਤ ਵੀ ਸੀ, ਉਹ ਤੂਤ ਵੀ ਪੱਟ ਦਿੱਤਾ ਗਿਆ। ਬਾਰ-ਬਾਰ ਗੱਲ ਕਰਦੇ ਅਸੀਂ ਵੀ ਕਰ ਰਹੇ ਹਾਂ ਤੇ ਨੁਕਸਾਨ ਆ ਜਿਹੜਾ ਬਹੁਤ ਜ਼ਿਆਦਾ ਹੋਇਆ ਏ। ਹਾਂਜੀ ਵਿੱਕੀ ਵੀਰ, ਵਾਹਿਗੁਰੂ ਜੀ ਖਾਲਸਾ ਵਾਹਿਗੁਰੂ ਜੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਕਿਸ ਤਰ੍ਹਾਂ ਦੇਖਦੇ ਹੋ ਜੀ, ਮਹੀਨੇ ਦੇ ਵਿੱਚ ਦੋ ਤਿੰਨ ਮਹੀਨੇ ਦੇ ਵਿੱਚ ਕਈ ਹਾਦਸੇ ਹੋ ਗਏ, ਛੇ ਮਹੀਨੇ ਦੇ ਵਿੱਚ ਤਿੰਨ ਹਾਦਸੇ ਹੋ ਗਏ।
ਬਿਲਕੁਲ ਜੀ, ਤਿੰਨ ਤੋਂ ਤਿੰਨ ਹੋ ਗਏ ਜੀ।
ਹੂੰ
ਤੇ ਹੁਣ ਰਾਤ ਵੀ ਕਹਿੰਦੇ ਦੱਸ ਰਹੇ ਸੀਗੇ ਵੀ ਇੱਕ ਸੌ ਸੱਠ ਸੱਤਰ ਤੇ ਗੱਡੀ ਸੀ।
ਹੂੰ
ਵੀ ਕੋਈ ਦੇਖੋ, ਬਹੁਤ ਵਾਰੀ ਅਸੀਂ ਨੇ ਮਿਊਨਿਸਪਲ ਕਮੇਟੀ ਨੂੰ ਵੀ ਬੇਨਤੀ ਕਰੀ ਹੈ, ਪ੍ਰਧਾਨ ਜੀ ਨੂੰ ਵੀ ਕਿਹਾ ਵੀ ਉਰੇ ਕੋਈ ਹੱਲ ਕਰਿਆ ਜਾਵੇ, ਰੈਂਪ ਲੱਗੇ, ਕੋਈ ਕੋਈ ਸੁਵਿਧਾ ਕਰੋ ਵੀ ਮੋੜ ਹੈ ਕੋਈ ਵੀ।
ਰੈਂਪ ਵਗੈਰਾ ਲੱਗਣ। ਹੂੰ ਹੂੰ
ਦੇਖੋ ਬਾਰ-ਬਾਰ ਹੁਣ ਮੇਰੀ ਦੁਕਾਨ ਦਾ ਕਿੰਨਾ ਕੁ ਫਰਕ ਹੈ, ਸਿਰਫ ਪੰਜ ਫੁੱਟ ਦਾ ਫਰਕ ਰਿਹਾ ਰਾਤ ਵੀ।
ਹੂੰ ਹੂੰ ਪਹਿਲਾਂ ਵੀ ਤੁਹਾਡਾ ਤਾਂ ਬਹੁਤ ਵਾਰ ਨੁਕਸਾਨ ਹੋਇਆ।
ਹੁਣ ਕੋਈ ਮੇਰਾ ਜੀ ਹੋਰ ਪਿਛਲੀ ਵਾਰ ਹੁਣ ਦਸ ਲੱਖ ਰੁਪਏ ਦਾ ਪਹਿਲਾਂ ਵੀ ਨੁਕਸਾਨ ਹੋ ਚੁੱਕਿਆ ਜੀ ਪਿਛਲੀ ਵਾਰ।
ਹੂੰ
ਹੁਣ ਰਾਤ ਦੇਖ ਲਓ ਜਮੀ ਬਚਿਆ ਹੀ ਹੈ, ਲਵੇ 'ਚ ਹੀ ਲੰਘੀ ਹੈ।
ਹੂੰ
ਕਿਸੇ ਦਾ ਵੀ ਚਲੋ ਨੁਕਸਾਨ ਤਾਂ ਦੇਖੋ ਚਾਹੇ ਕਿਸੇ ਦਾ ਵੀ ਹੈ ਜੀ।
ਹਾਂ, ਨੁਕਸਾਨ ਤਾਂ ਨੁਕਸਾਨ ਹੈ ਜੀ, ਬਹੁਤ ਗਲਤ ਹੈ।
ਹਾਂਜੀ, ਚਲੋ ਪਰਮਾਤਮਾ ਕਿਸੇ ਦਾ ਨਾ ਕਰੇ, ਫੇਰ ਵੀ ਕੁਛ ਨਾ ਕੁਛ ਦੇਖੋ ਪ੍ਰਸ਼ਾਸਨ ਨੂੰ ਕਰਨਾ ਚਾਹੀਦਾ।
ਹੂੰ ਹੂੰ ਤੁਸੀਂ ਮੰਗ ਨਹੀਂ ਕੀਤੀ ਜੀ ਕਮੇਟੀ ਕੋਲ, ਨਗਰ ਪੰਚਾਇਤ ਦੇ ਅਧਿਕਾਰੀਆਂ ਕੋਲ?
ਹਾਂਜੀ, ਪੱਤਰ ਦਿੱਤਾ ਵਾ, ਮੈਂ ਕਹਿ ਕੇ ਸਾਰਾ ਕੁਝ ਬੇਨਤੀ ਕਰੀ ਵੀ ਆ ਉਹਨਾਂ ਕੋਲ ਜੀ।
ਹਾਲੇ ਪੱਤਰ ਇਹ ਉਦਾਂ ਹੀ ਪਿਆ ਜੀ, ਕੋਈ ਅਸਰ ਨਹੀਂ ਹੋਇਆ।
ਉਹ ਮੈਂ ਹਾਂ ਨਹੀਂ ਜੀ, ਉਹਦੀ ਕੋਈ ਦੇਖ ਨਹੀਂ ਦੇਖਭਾਲ ਨਹੀਂ ਹੋਈ।
ਹੂੰ ਜੀ। ਸੋ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇੱਥੇ ਤੀਜਾ ਹਾਦਸਾ ਹੈ ਜਿਹੜਾ ਕਹਿੰਦੇ ਛੇ ਮਹੀਨਿਆਂ ਦੇ ਵਿੱਚ ਵਾਪਰਿਆ ਏ। ਤੂੰ ਤਾਂ ਸੀਗਾ ਇੱਥੇ, ਤੂੰ ਤਾਂ ਖੜਾ ਸੀਗਾ ਇੱਕ,
ਡੇਢ ਦੋ ਫੁੱਟ ਦਾ ਡੇਢ ਦੋ ਫੁੱਟ ਦਾ ਸੀਗਾ ਜੀ, ਪੂਰਾ ਮੋਟਾ।
ਹਾਂ, ਉਹ ਪੱਟ ਦਿੱਤਾ। ਹਾਂਜੀ।
ਤੁਸੀਂ ਇੰਨੀ ਸਪੀਡ ਨਾਲ ਸੀਗੀ, ਉਹ ਵੀ ਦੋ ਦਰਖਤ ਪੱਟੇ ਨੇ ਜੀ ਗੱਡੀ ਨੇ, ਇੱਕ ਅੱਗੇ ਅੱਗੇ ਵੀ ਸੀ।
ਅੱਛਾ, ਇੱਕ ਅੱਗੇ ਵੀ ਪੱਟਿਆ ਜੀ। ਜੀ। ਸੋ ਦੋ ਦਰਖਤ ਪੱਟ ਕੇ ਗੱਡੀ ਆ ਜਿਹੜੀ ਉਹ ਅੱਗੇ ਚਲੀ ਗਈ ਆ। ਵੱਡਾ ਨੁਕਸਾਨ ਆ ਜਿਹੜਾ ਹੋ ਸਕਦਾ ਸੀ, ਜਾਨੀ ਨੁਕਸਾਨ ਬਚ ਗਿਆ, ਪਰ ਦੁਕਾਨਾਂ ਦਾ ਨੁਕਸਾਨ ਆ ਜਿਹੜਾ ਹੋਇਆ। ਵੀਰ ਦਾ ਪਹਿਲਾਂ ਵੀ ਦੋ ਵਾਰ ਨੁਕਸਾਨ ਆ ਜਿਹੜਾ ਹੋ ਚੁੱਕਿਆ ਏ। ਅਸੀਂ ਤੁਹਾਨੂੰ ਅਜਿਹੀ ਜਾਣਕਾਰੀ ਦਿੰਦੇ ਰਹਾਂਗੇ ਤੇ ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਵੀ ਗੱਲ ਕਰਾਂਗੇ। ਫਿਲਹਾਲ ਤੁਸੀਂ ਬਣੇ ਰਹੋ punjabi lok channel ਦੇ ਨਾਲ।